ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਜੇ ਕਿਸੇ ਭੈਣ ਨੇ ਸਾਡੇ ਤੋਂ ਕੋਈ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ, ਕਿਰਪਾ ਕਰਕੇ ਫੋਨ ਕਰਕੇ ਲਾਜ਼ਮੀ ਆਇਆ ਕਰੋ, ਭਾਵੇਂ ਕੋਈ ਭੈਣ ਆਉਂਦੀ ਆ ਭਾਵੇਂ ਕੋਈ ਭਰਾ, ਠੀਕ ਹੈ ਜੀ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਇਕੱਲੇ ਪਜਾਮੇ ਦਾ, ਹਨਾ, ਕੁੜਤਾ ਇਹਦਾ ਕੱਟ ਹੋ ਗਿਆ ਸੀਗਾ ਤੇ ਇਕੱਲੇ ਪਜਾਮੇ ਦਾ ਆਪਾਂ ਵੀਡੀਓ ਪਾਵਾਂਗੇ। ਤੇ ਮਿਤੀ ਹੈਗੀ ਅੱਜ ਬਾਈ ਦਸ ਦੋ ਹਜ਼ਾਰ ਪੱਚੀ ਨੂੰ। ਕਾਫੀ ਦਿਨਾਂ ਤੋਂ ਵੀਡੀਓ ਪਾਉਣ ਲੱਗੇ ਆ, ਕਿਉਂਕਿ ਇਸ ਤੋਂ ਪਹਿਲਾਂ ਦੀਵਾਲੀ ਦਾ ਕੰਮ ਹੋਣ ਕਰਕੇ ਬਹੁਤ ਜ਼ਿਆਦਾ ਕੰਮ ਸੀਗਾ ਤੇ ਕੱਲ੍ਹ ਹੀ ਵਿਹਲੇ ਹੋਏ ਆ, ਹਨਾ। ਅੱਜ ਵਿਸ਼ਵਕਰਮਾ ਡੇ ਵੀ ਆ ਤੇ ਮੇਰਾ ਇਹ ਸ਼ੁਰੂ ਤੋਂ ਹੀ ਹੈਗਾ ਵੀ ਮੈਂ ਕਦੇ ਵਿਸ਼ਵਕਰਮਾ ਡੇ ਵਾਲੇ ਦਿਨ ਨਾ ਛੁੱਟੀ ਨਹੀਂ ਕਰਦਾ ਹੁੰਦਾ ਹੈਗਾ, ਕਿਉਂਕਿ ਆਪਾਂ ਮਹਾਰਾਜ ਨੂੰ ਮੰਨਦੇ ਆ। ਇੱਕ ਵਾਰੀ ਗੁਰੂ ਘਰ ਜਾਓ, ਮੱਥਾ ਟੇਕੋ, ਆਪਦੀ ਕੋਈ ਜਿਹੜਾ ਕੋਈ ਪਾਠ ਪੂਜਾ ਕਰਨੀ ਹੈ ਕਰਕੇ, ਹਨਾ, ਤਾਂ ਫਿਰ ਉਸ ਤੋਂ ਬਾਅਦ ਸਾਰਾ ਦਿਨ ਕੰਮ ਕਰਦਾ ਰਹਿੰਦਾ। ਕਿਸੇ ਵੀ ਦਿਨ ਮੈਂ ਕੋਈ ਵੀ ਛੁੱਟੀ ਨਹੀਂ ਕਰਦਾ, ਭਾਵੇਂ ਕੋਈ ਦੀਵਾਲੀ ਹੋਵੇ, ਲੋਹੜੀ ਹੋਵੇ, ਹਨਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਕਿਸੇ ਦਾ ਵੀ ਕੰਮ ਲੇਟ ਨਾ ਹੋਵੇ ਜਾਂ ਕਿਸੇ ਭਰਾ ਨੂੰ ਕੋਈ ਐਮਰਜੈਂਸੀ ਹੁੰਦੀ ਆ ਵੀ ਕੰਮ ਜ਼ਰੂਰੀ ਕਰਵਾਉਣਾ ਹੁੰਦਾ, ਹਨਾ, ਤਾਂ ਆਪਾਂ ਸਾਰਾ ਦਿਨ ਵੀ ਦੁਕਾਨ ਖੋਲ੍ਹ ਕੇ ਰੱਖਦੇ ਹਾਂ। ਪਰ ਫਿਰ ਵੀ ਮੈਂ ਕਹਿਣਾ ਹੁੰਦਾ ਵੀ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਆ ਕਰੋ, ਕਈ ਵਾਰੀ ਸ਼ਹਿਰ ਬੰਨੇ ਕਿਤੇ ਗਏ ਹੁੰਦੇ ਆ ਤਾਂ ਤੁਹਾਨੂੰ ਦਿੱਕਤ ਨਾ ਆਵੇ। ਤਾਂ ਆਜੋ ਆਪਾਂ ਇੱਕ ਵਾਰੀ ਮੈਂ ਤੁਹਾਨੂੰ ਕੱਪੜਾ ਮਿਣ ਕੇ ਦਿਖਾਉਣਾ ਕਿੰਨਾ ਗਾ। ਛੋਟੇ ਪਣੇ ਦਾ ਕੱਪੜਾ ਹੈਗਾ, ਕਈ ਵਾਰੀ ਆਪਾਂ ਵੀਡੀਓ ਪਾਉਣੇ ਹੁੰਦੇ ਵੀ ਵੱਡੇ ਪਣੇ ਦਾ, ਛੋਟੇ ਦਾ ਮੈਂ ਦੱਸਣਾ ਭੁੱਲ ਜਾਂਦਾ। ਇਹ ਛੋਟੇ ਪਣੇ ਦਾ ਕੱਪੜਾ ਹੈਗਾ, ਚੌਂਤੀ ਪੈਂਤੀ ਇੰਚ ਦੀ ਪਣਾ ਗਾ ਚੌੜਾ। ਤੇ ਕਿੰਨਾ ਕੱਪੜਾ ਆਪਾਂ ਮਿਣ ਕੇ ਦੇਖਾਂਗੇ। ਆਹ ਦੇਖੋ, ਨੇੜੇ ਕਰਕੇ ਦਿਖਾਇਓ, ਢਾਈ ਮੀਟਰ ਕੱਪੜਾ ਹੈਗਾ, ਠੀਕ ਆ। ਦੂਹਰਾ ਕੱਪੜਾ ਆਪਣੇ ਕੋਲ ਕੀਤਾ ਹੋਇਆ, ਪ੍ਰੈਸ ਮਾਰੀ ਹੋਈ ਆ, ਢਾਈ ਮੀਟਰ ਕੱਪੜਾ ਹੈਗਾ। ਤੇ ਇੱਕ ਵਾਰੀ ਮੈਂ ਤੁਹਾਨੂੰ ਨਾਪ ਦਿਖਾ ਦੇ ਕਿੰਨਾ ਪਜਾਮੇ ਦਾ। ਇੱਧਰ ਮਾਰੋ ਕੈਮਰਾ। ਹਾਂਜੀ, ਪੌਣੇ ਅਠੱਤੀ ਲੰਬਾਈ ਆ, ਚੌਂਤੀ ਇੰਚ ਲੱਕ ਆ ਜਿਹਨੂੰ ਆਪਾਂ ਕਮਰ ਕਹਿ ਦਿੰਦੇ ਹਾਂ, ਹਨਾ, ਸਾਢੇ ਪੰਦਰਾਂ ਮੂਹਰੀ ਆ ਤੇ ਪੱਟ ਹੈਗਾ ਸਤਾਈ, ਯਾਨੀ ਕਿ ਸਾਢੇ ਤੇਰਾਂ ਇੰਚ। ਜਿਹੜੀਆਂ ਭੈਣਾਂ ਨੇ ਮੇਰੇ ਤੋਂ ਪੁੱਛਣਾ ਹੁੰਦਾ ਨਾ, ਜਾਂ ਕੋਈ ਆਪਦਾ ਪਲਾਜੋ ਬਣਾਉਣਾ ਜਾਂ ਕਿਸੇ ਭਰਾ ਦਾ ਪਜਾਮਾ ਕੱਟਣਾ, ਇੱਥੋਂ ਧੁੰਨੀ ਤੋਂ ਹੇਠਲੇ ਪਾਸੇ ਜਿੱਥੇ ਆਪਾਂ ਬੰਨ੍ਹਦੇ ਹੁੰਦੇ ਆ, ਇੱਥੋਂ ਅੱਜ ਇਹ ਲੱਕ ਜ਼ਰੂਰ ਮਿਣ ਕੇ ਦੱਸਿਆ ਕਰੋ ਵੀ ਕਿੰਨਾ ਤੁਹਾਡਾ ਲੱਕ ਆ, ਹਨਾ, ਤਾਂ ਤਾਂ ਕਰਕੇ ਆਪਾਂ ਨੂੰ ਲਾਸਟਿਕ ਪਾਉਣ ਦੇ ਵਿੱਚ ਦਿੱਕਤ ਨਾ ਕੋਈ ਆਵੇ। ਤਾਂ ਆਜੋ ਆਪਾਂ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਇਹਨੂੰ ਕਾਣ ਕੱਢਾਂਗੇ ਇਹਦਾ, ਮਾੜਾ ਮੋਟਾ ਕਈ ਵਾਰੀ ਕਾਣ ਹੁੰਦਾ ਨਾ, ਤਾਂ ਆਹ ਦੋ ਫੱਟੀਆਂ ਜ਼ਰੂਰ ਲਿਆ ਕੇ ਰੱਖਣੀਆਂ, ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਗਾ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਪਰਲੀ ਸਾਈਡ ਨਿਸ਼ਾਨ ਲਾਵਾਂਗੇ। ਵਾਧ ਘਾਟਾ ਦੇਖੋ ਜਿਵੇਂ ਹੈਗੀ ਨਾ ਮਾੜੀ ਮੋਟੀ, ਇਹ ਉੱਪਰੋਂ ਨਿਕਲ ਜੂ ਇਸ ਤਰ੍ਹਾਂ। ਨੇੜੇ ਕਰਕੇ ਦਿਖਾ ਦਿਓ ਇਹ ਐ, ਠੀਕ ਆ। ਇੱਧਰੋਂ ਆਪਾਂ ਬਿਲਕੁਲ ਇਸ ਤਰ੍ਹਾਂ ਲਾ ਲੈਣਾ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇੱਥੋਂ ਦੋ ਇੰਚ ਛੱਡ ਕੇ ਨਾ, ਆਹ ਦੋ ਇੰਚ ਇੱਥੋਂ ਛੱਡ ਕੇ ਇਹਨੂੰ ਐਂ ਡਾਊਨ ਕਰਨਾ। ਕਿੰਨਾ ਡਾਊਨ ਕਰਨਾ? ਘੱਟੋ ਘੱਟ ਪੌਣਾ ਇੰਚ ਇੱਥੋਂ। ਪੈਨਸਲ ਦੇ ਨਾਲ ਨਿਸ਼ਾਨ ਤਾਂ ਲਾਉਣਾ ਹੁੰਦਾ ਕਿਉਂਕਿ ਚਿੱਟੇ ਕੱਪੜੇ ਤੇ ਨਾ ਚਾਕ ਫਿਰ ਚਿੱਟਾ ਦੀਂਹਦਾ ਨਹੀਂ। ਜੇਕਰ ਆਪਾਂ ਰੰਗਦਾਰ ਚਾਕ ਲਾਵਾਂਗੇ ਤਾਂ ਉਹ ਕੱਪੜੇ ਦੇ ਉੱਪਰ ਚੜ੍ਹ ਜਾਂਦਾ ਗਾ, ਠੀਕ ਆ। ਆਜੋ ਆਪਾਂ ਹੁਣ ਇਹਨੂੰ ਫੱਟੀ ਨੂੰ ਰੱਖਾਂਗੇ ਸਾਈਡ ਤੇ।
ਸਭ ਤੋਂ ਪਹਿਲਾਂ ਭਾਵੇਂ ਆਪਾਂ ਨਾਲਾ ਪਾਉਣਾ, ਭਾਵੇਂ ਇਲਾਸਟਿਕ, ਆਪਾਂ ਇੱਥੋਂ ਦੋ ਇੰਚ ਛੱਡਾਂਗੇ। ਇਹ ਆ ਲਓ, ਇੱਥੋਂ ਦੋ ਇੰਚ ਛੱਡਤਾ ਨਾ, ਨਹੀਂ ਆਹ ਨਿਸ਼ਾਨ ਲੱਗ ਗਿਆ ਦੋ ਇੰਚ ਤੇ, ਇੱਥੋਂ ਨਹੀਂ ਲਾਉਣਾ, ਇੱਥੋਂ ਦੋ ਇੰਚ, ਜਿੱਥੋਂ ਆਪਾਂ ਨਿਸ਼ਾਨ ਸ਼ੁਰੂ ਕੀਤਾ ਸੀ ਨਾ, ਇੱਥੋਂ ਦੋ ਇੰਚ ਛੱਡਣਾ। ਆਹ ਵਾਲਾ ਇੱਥੇ ਨਿਸ਼ਾਨ ਲਾਉਣਾ, ਤੁਸੀਂ ਇੱਥੇ ਲਾਉਣਾ। ਇਸ ਨਿਸ਼ਾਨ ਤੋਂ ਲੈ ਕੇ ਜਿੰਨੀ ਵੀ ਆਪਣੀ ਲੰਬਾਈ ਆ, ਦੇਖੋ ਹੁਣ ਆਪਣੀ ਲੰਬਾਈ ਦੇਖੋ ਕਿੰਨੀ ਆ, ਅਠੱਤੀ ਤੋਂ ਘੱਟ, ਪੌਣੇ ਅਠੱਤੀ ਆ, ਠੀਕ ਆ। ਆਪਾਂ ਇਹਦੀ ਤਰਪਾਈ ਕਰਾਂਗੇ ਤਾਂ ਕਿ ਸਫਾਈ ਆਵੇ। ਅਠੱਤੀ ਤੇ ਦੋ ਚਾਲੀ, ਸਾਢੇ ਚਾਲੀ ਇੰਚ। ਆ ਲਓ, ਢਾਈ ਪੌਣੇ ਤਿੰਨ ਇੰਚ ਆਪਾਂ ਵੱਧ ਰੱਖ ਲਿਆ। ਇੱਥੋਂ ਤਰਪਾਈ ਵਧੀਆ ਹੋ ਜੂਗੀ। ਕਈ ਵਾਰੀ ਬੱਚੇ ਹੁੰਦੇ ਜਿਹੜੇ ਛੋਟੇ, ਉਹਨਾਂ ਦੇ ਭਾਵੇਂ ਤੁਸੀਂ ਤਿੰਨ ਇੰਚ ਰੱਖ ਲਿਆ ਕਰੋ। ਕਿਉਂ? ਕਿਉਂਕਿ ਇਹਨਾਂ ਦਾ ਕੱਦ ਵੱਧ ਰਹਿੰਦਾ, ਫਿਰ ਪੱਟੀ ਖੋਲ੍ਹ ਕੇ ਪਜਾਮਾ ਨੀਵਾਂ ਉੱਚਾ ਕਰਨਾ ਸੌਖਾ ਹੈਗਾ। ਹੁਣ ਆਪਾਂ ਝੋਲੀ ਕਿਵੇਂ ਰੱਖਣੀ ਆ, ਆਹ ਦੇਖੋ ਇੱਥੇ ਨੇੜੇ ਕਰਕੇ ਦਿਖਾਇਓ ਕੈਮਰਾ। ਐਸ ਨਿਸ਼ਾਨ ਤੋਂ ਇੱਥੋਂ ਲਾਵਾਂਗੇ ਆਪਾਂ ਫੀਤਾ। ਕਿੰਨੀ ਲੰਬਾਈ ਹੈ? ਪੌਣੇ ਅਠੱਤੀ। ਪੌਣੇ ਅਠੱਤੀ ਦੇ ਵਿੱਚੋਂ ਗਿਆਰਾਂ ਕੱਢ ਦਾਂਗੇ, ਪੌਣੇ ਅਠੱਤੀ, ਪੌਣੇ ਸਤਾਈ ਤੇ ਪੌਣੇ ਛੱਬੀ। ਜਮਾਂ ਸੌਖਾ ਹੈ ਤਰੀਕਾ। ਕਿੰਨਾ ਦੇ? ਜਿਨ੍ਹਾਂ ਦਾ ਸਰੀਰ ਮੇਰੇ ਵਰਗਾ ਪਤਲਾ, ਜਿਹੜੇ ਭਾਰੇ ਸਰੀਰ ਦੇ ਉਹਨਾਂ ਦੇ ਆਪਾਂ ਵੱਧ ਕੱਢਣਾ, ਠੀਕ ਆ। ਜੇ ਤੁਹਾਡੇ ਕੋਲ ਕੋਈ ਕੱਪੜੇ ਆਉਂਦੇ ਆ ਨਾਪ ਵਾਲੇ, ਫਿਰ ਉਹਦੀ ਲਾਜ਼ਮੀ ਝੋਲੀ ਕਹਿ ਦਿੰਦੇ ਹੋ ਜਾਂ ਤੁਸੀਂ ਆਸਣ ਕਹਿੰਦੇ ਹੋ, ਉਹ ਮਿਣ ਲਿਆ ਕਰੋ, ਉੱਥੋਂ ਵੀ ਝੋਲੀ ਆਪਾਂ ਨੂੰ ਸੌਖੀ ਨਿਕਲ ਆਉਂਦੀ ਆ, ਠੀਕ ਆ। ਤਾਂ ਹੁਣ ਮੈਂ ਤੁਹਾਨੂੰ ਮਿਣ ਕੇ ਦਿਖਾ ਦੂੰਗਾ ਇਹਦੀ ਝੋਲੀ ਕਿੰਨੀ ਤਿਆਰ ਹੋਊਗੀ ਇੱਥੋਂ। ਆ ਦੇਖੋ, ਆਪਾਂ ਜਦੋਂ ਫੱਟੀ ਲਾਵਾਂਗੇ ਨਾ ਇੱਥੋਂ, ਇੱਧਰੋਂ ਜਮਾਂ ਸਹੀ ਕਰਕੇ ਲਾਉਣੀ ਫੱਟੀ ਇਸ ਤਰ੍ਹਾਂ, ਇਹ ਐਂ ਹਲਕਾ ਨਿਸ਼ਾਨ ਲਾਵਾਂਗੇ ਪੋਲੇ ਹੱਥ ਨਾਲ, ਬਾਹਲੇ ਗੂੜੇ ਨਿਸ਼ਾਨ ਨਹੀਂ ਲਾਉਣੇ। ਦਿਸ ਰਿਹਾ ਨਿਸ਼ਾਨ? ਹਾਂਜੀ। ਹੁਣ ਆਪਾਂ ਇੱਧਰ ਵੀ ਨਿਸ਼ਾਨ ਇਸੇ ਤਰ੍ਹਾਂ ਹੀ ਲਾ ਲਾਂਗੇ। ਕਈ ਭੈਣਾਂ ਕਹਿੰਦੀਆਂ ਵੀ ਸਾਡਾ ਜਿਹੜਾ ਪਜਾਮਾ ਜਾਂ ਪਲਾਜੋ ਆ ਬਾਈ ਉਹ ਉੱਪਰ ਨੂੰ ਚੜ੍ਹਦਾ ਰਹਿੰਦਾ, ਉਹਦਾ ਕੀ ਇਲਾਜ ਆ? ਦੇਖੋ ਆਹ ਤਾਂ ਆਪਾਂ ਬਿਲਕੁਲ ਸਿੱਧੀ ਲਾਈ ਆ ਮੈਂ ਇੱਥੋਂ, ਠੀਕ ਆ। ਜੇ ਤੁਹਾਡਾ ਪਜਾਮਾ ਫਿਰ ਵੀ ਤਾਹਾਂ ਚੜ੍ਹਦਾ ਹਨਾ, ਨੇੜੇ ਕਰਕੇ ਦਿਖਾਓ ਕੈਮਰਾ, ਇਹ ਇੱਥੋਂ ਤੁਸੀਂ ਇਹਨੂੰ ਐਂ ਕਰ ਲੈਣਾ। ਆਹ ਦੇਖੋ ਇੱਥੋਂ ਵੱਧ ਵਧਾ ਲਿਆ ਨਾ, ਇੱਥੋਂ ਸਹੀ ਆ, ਇੱਥੋਂ ਦੋ ਸੂਤ ਵਧਾ ਲਿਆ। ਹੁਣ ਜਿਹੜਾ ਪਜਾਮਾ ਤੁਹਾਡਾ ਅੰਦਰਲਾ ਪਾਸਾ ਥੱਲੇ ਨੂੰ ਡਾਊਨ ਹੋ ਜੂ, ਲੌਂਕ ਹੋ ਜੂ ਯਾਨੀ ਕਿ ਆਹ, ਠੀਕ ਹੈ। ਇੱਕ ਨਿਸ਼ਾਨ ਲਾ ਲਿਆ, ਇਸੇ ਤਰ੍ਹਾਂ ਹੀ ਆਪਾਂ ਦੂਜਾ ਨਿਸ਼ਾਨ ਲਾਵਾਂਗੇ। ਆਹ ਆਹ ਦੇਖੋ ਇੱਥੋਂ ਦੁਬਾਰੇ ਫਿਰ ਮਾਰਿਓ ਕੈਮਰਾ। ਆਹ ਦੋ ਸੂਤ ਆਪਾਂ ਨੇ ਇੱਧਰਲੇ ਪਾਸੋਂ ਡਾਊਨ ਕਰ ਲਿਆ, ਤੁਹਾਡੇ ਵਾਲੇ ਪਾਸੋਂ, ਆਹ ਵਾਲਾ ਪਾਸਾ। ਹੁਣ ਆਪਾਂ ਇੱਥੋਂ ਵੀ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਇਹਦੇ ਨਾਲ ਜਿਹੜਾ ਤੁਹਾਡਾ ਪਜਾਮਾ ਜਾਂ ਪਲਾਜੋ ਆਪਾਂ ਕਹਿ ਦਈਏ ਭੈਣਾਂ ਦਾ, ਕਈ ਵਾਰੀ ਕੀ ਹੁੰਦਾ ਜਦੋਂ ਆਪਾਂ ਥੋੜ੍ਹਾ ਨੀਵੇਂ ਹੁੰਦੇ ਤਾਂ ਤਾਹਾਂ ਨੂੰ ਚੜ੍ਹਦਾ ਰਹਿੰਦਾ ਨਾ, ਜਾਂ ਵੈਸੇ ਹੀ ਤਾਹਾਂ ਨੂੰ ਚੜ੍ਹਦਾ, ਖੜ੍ਹਿਆਂ ਦੇ ਵੀ ਅੰਦਰ ਨੂੰ ਪਜਾਮਾ ਚੜ੍ਹੀ ਜਾਂਦਾ, ਉਹ ਨਹੀਂ ਚੜੂਗਾ। ਹੁਣ ਆਪਾਂ ਕੀ ਕਰਨਾ, ਇੱਥੋਂ ਅੱਧਾ ਇੰਚ ਛੱਡਣਾ, ਸਾਰਿਆਂ ਦੇ ਛੱਡਣਾ, ਬੰਦਿਆਂ ਦੇ ਵੀ ਤੇ ਭੈਣਾਂ ਦੇ ਵੀ, ਇੱਧਰੋਂ ਅੱਧਾ ਇੰਚ ਲਾਜ਼ਮੀ ਛੱਡਣਾ। ਹੁਣ ਜਿਹੜਾ ਪੱਟ ਆ ਇਹਦਾ ਕਿੰਨਾ ਗਾ? ਸਾਢੇ ਤੇਰਾਂ ਇੰਚ। ਇਹ ਆ ਲਓ, ਇੱਥੋਂ ਸਾਢੇ ਤੇਰਾਂ, ਇੰਨਾ ਨਾ ਸਾਢੇ ਤੇਰਾਂ, ਆਪਾਂ ਕਿੰਨਾ ਲਾਵਾਂਗੇ? ਸਵਾ ਤੇਰਾਂ, ਕਿਉਂਕਿ ਬੈਕ ਤੋਂ ਆਪਾਂ ਵੱਧ ਪਾਵਾਂਗੇ ਨਾ। ਇੱਥੋਂ ਆਪਾਂ ਲਾ ਲਿਆ ਸਵਾ ਤੇਰਾਂ ਤੇ ਨਿਸ਼ਾਨ ਲਾ ਲਿਆ, ਇੱਕ ਇੱਕ ਲਾ ਲਿਆ ਦੋ ਇੰਚ ਤੇ, ਠੀਕ ਆ। ਆਹ ਕਿੰਨਾ ਰਹਿ ਗਿਆ ਆਪਣਾ? ਸਾਢੇ ਗਿਆਰਾਂ ਪੁਆਇੰਟ ਇੱਕ। ਇੱਥੋਂ ਵੀ ਆਪਾਂ ਲਾਵਾਂਗੇ ਸਾਢੇ ਗਿਆਰਾਂ ਪੁਆਇੰਟ ਇੱਕ ਤੇ ਨਿਸ਼ਾਨ, ਠੀਕ ਆ।
ਹੁਣ ਕਈ ਵਾਰੀ ਕਈ ਭੈਣਾਂ ਦੇ ਕਮੈਂਟ ਆਉਂਦੇ ਆ, ਬਾਈ ਤੁਸੀਂ ਕਦੇ ਇੱਥੋਂ ਰੱਖ ਲੈਂਦੇ ਹੋ, ਕਦੇ ਇੱਥੋਂ ਰੱਖ ਲੈਂਦੇ ਹੋ, ਵੀ ਆਪਾਂ ਨੂੰ ਕਿੱਥੇ ਚਾਹੀਦਾ। ਜੇਕਰ ਕੱਪੜਾ ਆਪਣੇ ਕੋਲੇ ਹੁੰਦਾ ਖੁੱਲ੍ਹਾ ਡੁੱਲਾ, ਫਿਰ ਤਾਂ ਆਪਾਂ ਇੱਥੋਂ ਰੱਖ ਲੈਣਾ ਸਾਢੇ ਤੇਰਾਂ ਤੋਂ। ਜੇ ਥੋੜ੍ਹਾ ਹੁੰਦਾ ਫਿਰ ਇੱਥੋਂ ਜਿਵੇਂ ਸਾਢੇ ਗਿਆਰਾਂ ਆਪਾਂ ਬਾਰਾਂ ਇੰਚ ਰੱਖਣਾ, ਵੀ ਆਪਣਾ ਇੱਥੋਂ ਘੱਟੋ ਘੱਟ ਡੇਢ ਦੋ ਇੰਚ ਆਪਣਾ ਕੱਪੜਾ, ਨੇੜੇ ਕਰਕੇ ਦਿਖਾਇਓ ਕੈਮਰਾ, ਇੱਥੋਂ ਆਪਣਾ ਡੇਢ ਦੋ ਇੰਚ ਕੱਪੜਾ ਬਚਣਾ ਚਾਹੀਦਾ ਗਾ ਇੱਥੋਂ, ਠੀਕ ਆ। ਹੁਣ ਆਪਾਂ ਇੱਥੋਂ ਕਿੰਨਾ ਰੱਖਿਆ ਹੈਗਾ? ਸਾਢੇ ਗਿਆਰਾਂ, ਆਪਾਂ ਇੱਥੋਂ ਰੱਖਾਂਗੇ ਬਾਰਾਂ ਇੰਚ। ਬਾਰਾਂ ਰੱਖ ਲਓ, ਸਾਢੇ ਬਾਰਾਂ ਰੱਖ ਲਓ, ਸਾਢੇ ਬਾਰਾਂ ਰੱਖ ਲੈਣੇ। ਚਲੋ ਆਪਾਂ ਸਾਢੇ ਬਾਰਾਂ ਦਾ ਅੱਧ ਕਿੰਨਾ ਹੋ ਗਿਆ? ਸਵਾ ਛੇ। ਇੱਕ ਨਿਸ਼ਾਨ ਲਾਵਾਂਗੇ ਆਪਾਂ ਸਵਾ ਛੇ ਤੇ। ਹੁਣ ਮੂਹਰੀ ਕਿੰਨੀ ਆ? ਸਾਢੇ ਪੰਦਰਾਂ। ਇਹ ਆ ਲਓ, ਸਾਢੇ ਪੰਦਰਾਂ ਦਾ ਅੱਧ ਕਿੰਨਾ ਹੋ ਗਿਆ ਇੱਥੋਂ, ਠੀਕ ਆ, ਹੋ ਗਿਆ ਸਾਢੇ ਪੰਦਰਾਂ। ਇੱਥੋਂ ਇੱਧਰ ਅੱਧਾ ਉੱਧਰਲੇ ਪਾਸੇ ਕੱਢਤਾ ਆਪਾਂ ਆਹ ਕੱਪੜਾ, ਅੱਧਾ ਉੱਧਰਲੇ। ਦੇਖੋ ਤੁਹਾਨੂੰ ਮਿਣ ਕੇ ਵੀ ਦਿਖਾਉਣਾ ਮੈਂ, ਪੌਣੇ ਚਾਰ, ਇੱਧਰੋਂ ਵੀ ਪੌਣੇ ਚਾਰ, ਠੀਕ ਆ। ਇਸ ਤਰ੍ਹਾਂ ਆਪਾਂ ਇਹਦਾ ਸੈਂਟਰ ਕਰ ਲੈਣਾ ਤਾਂ ਕਿ ਜਿਹੜਾ ਪਜਾਮਾ ਉਹ ਕਰੀਬ ਹੀ ਵਿਚਾਲੇ ਡਿੱਗੇ ਤੇ ਪਜਾਮਾ ਆਪਣਾ ਉੱਪਰ ਨੂੰ ਵੀ ਨਾ ਚੜ੍ਹੇ। ਹੁਣ ਆਪਾਂ ਸਾਰੇ ਨਿਸ਼ਾਨ ਚੱਕਾਂਗੇ। ਸਭ ਤੋਂ ਪਹਿਲਾਂ ਆਹ ਨਿਸ਼ਾਨ ਚੱਕਾਂਗੇ ਆਪਾਂ, ਆਹ ਵਾਲਾ, ਇਹ ਇਸ ਤਰ੍ਹਾਂ, ਠੀਕ ਆ। ਆਹ ਲਓ, ਜਿਹੜੀਆਂ ਭੈਣਾਂ ਨੂੰ ਆਹ ਗਲਾਈ ਪਾਉਣ ਦੇ ਵਿੱਚ ਦਿੱਕਤ ਆਉਂਦੀ ਆ, ਮੈਂ ਕਾਫੀ ਵੀਡੀਓ ਦੱਸ ਦਿੰਦੀ, ਆਹ ਵਾਲੀ ਫੱਟੀ ਲਿਆ ਕਰੋ, ਠੀਕ ਆ। ਜਿਹੜੀਆਂ ਭੈਣਾਂ ਕੋਈ ਬਠਿੰਡੇ ਵਗੈਰਾ ਆ ਸਕਦੀਆਂ ਹਨਾ, ਤਾਂ ਉਹ ਮੈਨੂੰ ਫੋਨ 'ਤੇ ਸੰਪਰਕ ਕਰ ਲਿਆ ਕਰੋ, ਬਾਈ ਤੁਹਾਡਾ ਜਿਹੜਾ ਟੇਲਰ ਮਟੀਰੀਅਲ ਆ ਜਾਂ ਆਪਣਾ ਟੇਲਰ ਮਟੀਰੀਅਲ ਉਹ ਕਿੱਥੋਂ ਮਿਲਦਾ, ਜਿਵੇਂ ਰੀਲਾਂ ਬੁਕਰਮ ਵਧੀਆ ਵਾਲੀਆਂ ਹਨਾ। ਹਲਕਾ ਸਮਾਨ ਕਦੇ ਵੀ ਨਾ ਲਿਆ ਕਰੋ, ਭਾਵੇਂ ਆਪਾਂ ਸੇਲ ਕਰਨਾ ਭਾਵੇਂ ਆਪਾਂ ਆਪ ਕੰਮ ਕਰਨਾ, ਕਦੇ ਵੀ ਹਲਕਾ ਸਮਾਨ ਨਹੀਂ ਲੈਣਾ। ਲਾਸਟਿਕ ਵਗੈਰਾ ਜਾਂ ਕੁਛ ਨਹੀਂ ਹੁੰਦਾ, ਪੰਜ ਦਸ ਰੁਪਏ ਦਾ ਫਰਕ ਪੈਂਦਾ, ਵੀਹ ਦਾ ਪੈ ਜੂ, ਤੀਹ ਦਾ, ਪਰ ਜਦੋਂ ਆਪਾਂ ਵਧੀਆ ਮਟੀਰੀਅਲ ਲਾਵਾਂਗੇ ਤਾਂ ਗਾਹਕ ਫਿਰ ਸਵਾਈ ਵੀ ਵਧੀਆ ਭਰੂਗਾ ਹਨਾ। ਕਈ ਭਰਾ ਕੀ ਕਰਦੇ, ਪੰਜ ਦਸ ਰੁਪਏ ਦੀ ਗੈਸ ਕਰਦੇ ਆ, ਪਰ ਥੋੜ੍ਹਾ ਟਾਈਮ ਪਾਉਣ ਤੋਂ ਬਾਅਦ ਲਾਸਟਿਕ ਖਰਾਬ ਹੋ ਜਾਂਦੀ ਹੈ। ਜਾਂ ਕਲਰ ਜਿਹੜੇ ਆਪਣੇ ਆ ਦੇਖੋ ਵਧੀਆ ਪਏ ਆ, ਜਿਵੇਂ ਇੱਕ ਸਾਲ ਤੋਂ ਬਣੇ ਹੋਏ ਸੂਟ ਆ ਇਹ ਵਧੀਆ ਪਏ ਆ, ਤਾਂ ਕਈ ਕਲਰ ਕੀ ਹੁੰਦੇ ਦੂਜੀ ਤੀਜੀ ਤੋਂ ਇਕੱਠੇ ਜਿਹੇ ਹੋਏ ਨੇ, ਸੁੰਗੜ ਜਾਂਦੇ ਆ, ਕੱਪੜਾ ਛੱਡ ਜਾਂਦੀ ਬੁਕਰਮ। ਤਾਂ ਜੇਕਰ ਤੁਸੀਂ ਵਧੀਆ ਪਾਓਗੇ ਮਟੀਰੀਅਲ ਤਾਂ ਇਸ ਤਰ੍ਹਾਂ ਨਹੀਂ ਹੋਊਗਾ। ਤਾਂ ਕਰਕੇ ਸਿਲਾਈ ਭਾਵੇਂ ਪੂਰੀ ਲੈ ਲਿਆ ਕਰੋ ਗਾਹਕ ਨੂੰ ਕਹਿ ਕੇ, ਪਰ ਕੰਮ ਵਧੀਆ ਸ਼ੌਂਕ ਨਾਲ ਮਟੀਰੀਅਲ ਵਧੀਆ ਪਾਇਆ ਕਰੋ। ਤੇ ਆ ਲਓ, ਹੁਣ ਆਪਾਂ ਇੱਥੋਂ ਆਹ ਵਾਲੀ ਜਿਹੜੀ ਗਲਾਈ ਹੈ ਜੀ ਇਸ ਤਰ੍ਹਾਂ ਦੇ ਦੇਣੀ ਫੱਟੀ ਰੱਖ ਕੇ। ਬਾਕੀ ਜੇ ਦੁਕਾਨ ਦਾ ਨਹੀਂ ਪਤਾ ਲੱਗਦਾ, ਜਿਹੜੀਆਂ ਭੈਣਾਂ ਬਠਿੰਡੇ ਆਉਣਾ ਚਾਹੁੰਦੀਆਂ, ਮੇਰੇ ਤੋਂ ਐਡਰੈਸ ਲੈ ਲਿਆ ਕਰੋ ਬਾਈ ਕਿੱਥੋਂ ਮਿਲਦਾ ਸਮਾਨ ਇਹ ਹਨਾ। ਕੋਈ ਇਹ ਨਹੀਂ ਹੈ ਮੈਂ ਕੋਈ ਕਮਿਸ਼ਨ ਖਾਣਾ, ਮੈਨੂੰ ਇਹ ਹੁੰਦਾ ਜਿਹੜੀਆਂ ਭੈਣਾਂ ਕੋਈ ਮੇਰੇ ਨਾਲ ਜੁੜੀਆਂ ਹੋਊਗੀਆਂ ਜਾਂ ਕੋਈ ਭਰਾ ਜੁੜਿਆ, ਉਹ ਸਮਾਨ ਵਧੀਆ ਲੈ ਸਕਣ ਹਨਾ, ਕਿਉਂਕਿ ਕਈ ਵਾਰੀ ਆਪਾਂ ਪੈਸੇ ਵੀ ਲਾਏ ਹੁੰਦੇ, ਚੀਜ਼ ਵਧੀਆ ਨਹੀਂ ਮਿਲਦੀ, ਠੀਕ ਆ। ਬਾਕੀ ਜਿਹੜੀਆਂ ਭੈਣਾਂ ਨੇ ਕੋਈ ਔਨਲਾਈਨ ਚੀਜ਼ ਮੰਗਾਉਣੀ ਹੁੰਦੀ ਆ ਹਨਾ, ਦੂਰ ਨੇੜੇ ਵਾਲਿਆਂ ਨੇ, ਉਹ ਵੀ ਮੇਰੇ ਨਾਲ ਫੋਨ 'ਤੇ ਕੋਈ ਸੰਪਰਕ ਕਰ ਲਿਆ ਕਰੋ। ਜਿਹੜੀ ਚੀਜ਼ ਭੇਜ ਹੁੰਦੀ ਆ ਉਹ ਮੈਂ ਭੇਜ ਦੇਣਾ ਉਹਨਾਂ ਨੂੰ। ਜਿਵੇਂ ਫੱਟੀਆਂ ਵਗੈਰਾ ਇਹ ਕੋਰੀਅਰ ਨਹੀਂ ਹੁੰਦੀਆਂ, ਮੈਂ ਕਾਫੀ ਵਾਰੀ ਪੁੱਛਿਆ, ਇਹ ਨਹੀਂ ਹੁੰਦੀਆਂ। ਬਾਕੀ ਜਿਹੜੀ ਚੀਜ਼ ਭੇਜ ਹੁੰਦੀ ਉਹ ਮੈਂ ਭੇਜ ਦਿੰਦਾ ਹੁੰਦਾ ਹਨਾ। ਇਹ ਹਲ ਹੁਣ ਆਪਾਂ ਆਹ ਵਾਲੀ ਇੱਥੋਂ ਲਾਵਾਂਗੇ ਨਿਸ਼ਾਨ ਇੱਥੋਂ, ਠੀਕ ਆ, ਥੋੜ੍ਹਾ ਤੁਹਾਡੇ ਕੰਨੀ ਬਾਹਰ ਨੂੰ, ਇਸ ਤੋਂ ਬਾਅਦ ਐਵੇਂ, ਠੀਕ ਆ। ਸਾਰਾ ਨਿਸ਼ਾਨ ਆਪਾਂ ਇਕੱਠਾ ਨਹੀਂ ਲਾਉਣਾ, ਇੱਥੋਂ ਲੈ ਕੇ ਨਾ ਇੱਥੋਂ ਤੱਕ ਲਾ ਲੈਣਾ ਪਹਿਲਾਂ। ਹੁਣ ਫੱਟੀ ਨੂੰ ਹਲਕਾ ਜਿਹਾ ਉੱਪਰ ਨੂੰ ਕੱਢ ਦੇਣਾ, ਇਹ ਇਸ ਤਰ੍ਹਾਂ, ਠੀਕ ਆ। ਆਹ ਨਿਸ਼ਾਨ ਲੱਗ ਗਿਆ ਨਾ। ਹੁਣ ਧਿਆਨ ਦੇ ਨਾਲ ਦੇਖਣਾ, ਫੱਟੀ ਨੂੰ ਨਾ ਐਂ ਘੁਮਾਉਣਾ ਇੱਧਰ ਨੂੰ, ਇਹ ਆ, ਠੀਕ ਆ। ਆਹ ਚੁੰਝ ਮੇਰੇ ਕੰਨੀ ਹੋ ਗਈ ਨਾ ਇਸ ਤਰ੍ਹਾਂ।
ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਆਹ ਨਿਸ਼ਾਨ ਤੇ ਆ ਕੇ ਆਪਣਾ ਜਿਹੜੇ ਨਿਸ਼ਾਨੀ ਲਾਵਾਂਗੇ ਉਹ ਖਤਮ ਕਰਾਂਗੇ ਇਸ ਤਰ੍ਹਾਂ, ਠੀਕ ਆ। ਇਸ ਤੋਂ ਬਾਅਦ ਤੁਸੀਂ ਨਿਸ਼ਾਨ ਲਾ ਸਕਦੇ ਹੋ, ਪਰ ਹੌਲੀ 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 ਆਪਾਂ ਜਦੋਂ ਇੱਥੋਂ ਆਵਾਂਗੇ ਨਾ ਕੱਟਦੇ ਕੱਟਦੇ ਇਹਦੇ ਵਿੱਚ ਬਣਾ, ਇਹਦੇ ਨਾਲ ਕੀ ਹੁੰਦੀ ਹੈ, ਨੋਕ ਨਹੀਂ ਬਣਦੀ ਗੀ। ਹੁਣ ਮੈਂ ਤੁਹਾਨੂੰ ਝੋਲੀ ਮਿਣ ਕੇ ਦਿਖਾਉਣਾ ਵੀ ਅਗਲੀ ਝੋਲੀ ਕਿੰਨੀ ਰਹੂਗੀ। ਇਹ ਆ ਇਹ ਇਸ ਤਰ੍ਹਾਂ ਇਹ ਐਂ ਮਿਣ ਸਕਦੇ ਆਪਾਂ ਝੋਲੀ ਕਿੰਨੀ ਰਹੂਗੀ, ਠੀਕ ਆ। ਇਹ ਇੱਥੋਂ ਦੇਖੋ, ਜਿਹੜੀ ਇਸ ਭਰਾ ਦੀ ਝੋਲੀ ਆ ਹੁਣ ਉਹ ਸਵਾ ਚੌਦਾਂ, ਇਹ ਬਾਰਾਂ ਸਵਾ ਬਾਰਾਂ ਅਗਲੀ ਤਿਆਰ ਹੈ ਜੋ ਬਿਲਕੁਲ ਸਹੀ ਆਊਗੀ, ਠੀਕ ਆ। ਹੁਣ ਆਪਾਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕਟਿੰਗ ਕਰਾਂਗੇ। ਜੇ ਕਿਸੇ ਵੀ ਚੀਜ਼ ਨਹੀਂ ਸਮਝ ਆਉਂਦੀ ਤਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਜੇ ਸਮਝ ਆਉਂਦੀ ਤਾਂ ਵੀ ਕਮੈਂਟ ਕਰਿਆ ਕਰੋ। ਬਾਕੀ ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ ਜਾਂ ਕੋਈ ਭਰਾ ਮੇਰਾ ਨਵਾਂ ਹੁੰਦਾ ਚੈਨਲ ਤੇ, ਉਹ ਆਪਣਾ ਇੱਕ ਗਰੁੱਪ ਬਣਿਆ ਹੋਇਆ ਬੀਬੀਆਂ ਭੈਣਾਂ ਦਾ, ਜਿਹਦੇ ਵਿੱਚ ਸਿਰਫ ਆਪਾਂ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣੀ ਹੁੰਦੇ ਆ। ਜੇ ਕਿਸੇ ਭੈਣ ਨੇ ਆਪਦਾ ਨੰਬਰ ਐਡ ਕਰਵਾਉਣਾ ਹੁੰਦਾ ਹਨਾ, ਮੈਨੂੰ ਬੋਲ ਕੇ ਭੇਜ ਦਿਆ ਕਰੋ WhatsApp 'ਤੇ, ਜਿਹੜਾ ਨੰਬਰ ਨੀਚੇ ਚੱਲੀ ਜਾਂਦਾ ਨਾ ਇਹਦੇ ਉੱਪਰ, ਉਹ ਮੈਂ ਲਿਖ ਕੇ ਭੇਜ ਦਿਓ। ਜਿਹੜੀਆਂ ਭੈਣਾਂ ਲਿਖਣਾ ਉਹ ਲਿਖ ਕੇ ਭੇਜ ਦਿਓ, ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਅਸੀਂ ਸਿਲਾਈ ਤੇ ਕਟਾਈ ਸਿੱਖਣੀ ਆ ਹਨਾ। ਬਾਕੀ ਜਿਹੜੀਆਂ ਭੈਣਾਂ ਕੋਈ ਕੁੜਤੇ ਪਜਾਮੇ ਸਿਲਾਈ ਜਾਂ ਕਟਾਈ ਸਿੱਖਣਾ ਚਾਹੁੰਦੇ, ਵੱਧ ਕਮੈਂਟ ਕਰਿਆ ਕਰੋ, ਕਿਉਂਕਿ ਆਪਣੇ ਕੋਲ ਲੇਡੀਜ਼ ਕੰਮ ਨਾਲੋਂ ਜੈਂਟਸ ਕੰਮ ਬਹੁਤ ਜ਼ਿਆਦਾ ਹੁੰਦਾ ਤੇ ਸਿੱਖਣ ਦਾ ਹੀ ਵਧੀਆ ਸੁਨਹਿਰੀ ਮੌਕਾ, ਬਿਲਕੁਲ ਫ੍ਰੀ ਸੇਵਾ, ਕੋਈ ਵੀ ਕਿਸੇ ਤੋਂ ਪੈਸਾ ਨਹੀਂ ਮੰਗਿਆ ਜਾਂਦਾ, ਠੀਕ ਆ। ਤਾਂ ਆਜੋ ਆਪਾਂ ਕਰਦੇ ਹਾਂ ਇੱਥੋਂ ਸ਼ੁਰੂ ਨੂੰ। ਬਾਕੀ ਇੱਕ ਮੈਂ ਬੇਨਤੀ ਕਰ ਦੂੰ ਭੈਣਾਂ ਨੂੰ ਵੀ ਜਿਹੜੀਆਂ ਭੈਣਾਂ ਕੋਈ ਆਪਣਾ ਸਟੇਟਸ ਵਗੈਰਾ ਲਾ ਸਕਦੀਆਂ, ਲਾ ਲਿਆ ਕਰੋ ਤਾਂ ਕਿ ਕਿਸੇ ਵੀ ਭੈਣ ਦਾ ਫਾਇਦਾ ਹੋ ਸਕੇ ਹਨਾ। ਤੇ ਵੀਡੀਓ ਲਾਜ਼ਮੀ ਸ਼ੇਅਰ ਕਰਿਆ ਕਰੋ ਅੱਗੇ ਗਰੁੱਪਾਂ ਦੇ ਵਿੱਚ। ਲਓ ਜੀ, ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ ਇਸ ਤਰ੍ਹਾਂ, ਇੱਧਰ ਵੀ ਇਸ ਤਰ੍ਹਾਂ। ਹੁਣ ਜਿੱਥੋਂ ਤੱਕ ਵੀ ਹੋ ਸਕੇ ਨਾ ਗਲਾਈ ਨੂੰ ਖੜਮੀ ਰੱਖਿਆ ਕਰੋ, ਬਾਹਲੀ ਡੂੰਘੀ ਨਾ ਲੈ ਕੇ ਜਾਇਆ ਕਰੋ। ਜਿਹੜੀਆਂ ਭੈਣਾਂ ਨੂੰ ਕੋਈ ਪਜਾਮਾ ਸਿਲਾਈ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਉਹ ਵੀ ਕਮੈਂਟ ਬਾਕਸ ਦੇ ਵਿੱਚ ਮੈਨੂੰ ਦੱਸ ਦਿਆ ਕਰੋ। ਫਿਰ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਵੀਡੀਓ ਪਾਈ ਜਾਵੇ ਹਨਾ ਕਿਸੇ ਵੀ ਚੀਜ਼ ਦੀ। ਇੱਥੋਂ ਵੀ ਆਪਾਂ ਇਸ ਤਰ੍ਹਾਂ ਇਹ ਲਓ ਜੀ, ਠੀਕ ਆ। ਘੱਟ ਤੋਂ ਘੱਟ ਕੱਪੜਾ ਆਪਾਂ ਖਰਾਬ ਕਰਨਾ। ਦੇਖੋ ਆਹ ਜਿਵੇਂ ਆਪਾਂ ਬਚਾ ਲਿਆ ਨਾ, ਕਿਉਂਕਿ ਜੇਬਾਂ ਵੀ ਆਪਾਂ ਇਹਦੇ ਵਿੱਚੋਂ ਕੱਢਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਾਂਗੇ ਫਰੰਟ ਪੱਲਿਆਂ ਨੂੰ। ਹੁਣ ਧਿਆਨ ਦੇ ਨਾਲ ਦੇਖਣਾ, ਕਈ ਵਾਰੀ ਕੀ ਹੁੰਦਾ ਆਪਾਂ ਇੱਥੋਂ ਐਂ ਖਿੱਚ ਕੇ ਨਾ ਇਹਦੇ ਉੱਤੇ ਐਂ ਧਰ ਲਾਂਗੇ, ਆਹ ਪਾਸਾ ਜਿਹੜਾ ਇਹ ਇੱਧਰ ਜਾਊਗਾ ਘੁੰਮ ਕੇ, ਉਹ ਪਾਸਾ ਇੱਧਰ ਆ ਜਾਊ। ਆਹ ਦੇਖੋ, ਪੂਰੇ ਧਿਆਨ ਦੇ ਨਾਲ ਦੇਖੋ, ਮੈਂ ਆਰਾਮ ਨਾਲ ਘੁਮਾਊਂਗਾ। ਆਹ ਦੇਖੋ, ਠੀਕ ਆ। ਇਹ ਇਸ ਤਰ੍ਹਾਂ ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਹੁੰਦੀਆਂ, ਜਿਨ੍ਹਾਂ ਨੂੰ ਕੁਛ ਵੀ ਨਹੀਂ ਆਉਂਦਾ, ਉਹ ਸਪੈਸ਼ਲੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ ਵੀ ਬਾਈ ਅਸੀਂ ਬਿਲਕੁਲ ਚੈਨਲ ਤੇ ਨਵੀਆਂ, ਅਸੀਂ ਬਿਲਕੁਲ ਜ਼ੀਰੋ ਤੋਂ ਸਟਾਰਟ ਕਰਨਾ ਹਨਾ, ਅਸੀਂ ਵੀ ਸਿਲਾਈ ਸਿੱਖਣੀ ਆ ਨਾਲ ਨਾਲ, ਕਿਉਂਕਿ ਮੈਨੂੰ ਇਹ ਹੁੰਦਾ ਵੀ ਸਾਰਿਆਂ ਨੂੰ ਸੌਖਾ ਹੋ ਜਾਂਦਾ ਇਕੱਠਾ ਸਿਖਾਉਣਾ ਹਨਾ। ਆਹ ਲਓ ਜੀ, ਹੁਣ ਆਪਾਂ ਛੋਟੇ ਪੱਲੇ ਚੱਕਾਂਗੇ, ਉਸੇ ਤਰ੍ਹਾਂ ਹੀ ਜਿਵੇਂ ਆਪਾਂ ਇਕੱਠੇ ਕੀਤੇ ਸੀ ਉਵੇਂ ਦੇ ਉੱਪਰ ਵਿਛਾ ਲਾਂਗੇ। ਲਓ ਜੀ, ਇਸ ਆ ਥੱਲਿਓ ਆਪਾਂ ਨਾ ਵੱਡੇ ਪੱਲੇ ਵੱਧ ਰੱਖਣੇ ਹੁੰਦੇ ਆ, ਧਿਆਨ ਰੱਖਣਾ, ਠੀਕ ਆ। ਆਹ ਚੀਜ਼ ਲਓ ਜੀ, ਹੁਣ ਬੈਕ ਤੋਂ ਆਪਾਂ ਇਹਨੂੰ ਕਿੰਨਾ ਵਧਾਵਾਂਗੇ? ਢਾਈ ਇੰਚ ਵੀ ਵਧਾ ਸਕਦੇ ਹਾਂ, ਤਿੰਨ ਵੀ। ਪਹਿਲਾਂ ਆਪਾਂ ਆਹ ਦੇਖਾਂਗੇ ਕਿੰਨਾ ਇੱਥੋਂ ਸਵਾ ਸਤਾਈ, ਉਹ ਸੌਰੀ ਸਵਾ ਤੇਰਾਂ, ਯਾਨੀ ਕਿ ਸਾਢੇ ਛੱਬੀ। ਹੁਣ ਆਪਾਂ ਨੂੰ ਇੱਥੋਂ ਢਾਈ ਇੰਚ ਬਹੁਤ ਆ ਗਾ, ਠੀਕ ਆ। ਜੇ ਆਪਾਂ ਇੱਥੋਂ ਇੱਕ ਇੰਚ ਘੱਟ ਕੀਤਾ ਹੁੰਦਾ, ਉਹ ਇੱਕ ਇੰਚ ਤਾਂ ਇੱਥੋਂ ਪੂਰਾ ਹੋ ਜਾਂਦਾ ਹਨਾ, ਤੇ ਬਾਕੀ ਦੋ ਇੰਚ ਜਿਹੜਾ ਆਪਾਂ ਵੱਧ ਰੱਖਦੇ ਹੁੰਦੇ ਸਲਾਂਗਾਂ ਦਾ ਹੁੰਦਾ, ਕਨਫਿਊਜ਼ ਨਾ ਹੋਇਆ ਕਰੋ। ਜਿਹੜਾ ਆਪਾਂ ਵੱਧ ਪਾਉਣੇ ਹੁੰਦਾ ਦੋ, ਇਹ ਸਿਉਣਾ ਦੇ ਵਿੱਚ ਹੀ ਆ ਜਾਂਦਾ। ਆ ਦੇਖੋ ਇੱਧਰ ਵੀ ਆ ਗਿਆ ਤੇ ਇੱਧਰ ਵੀ ਆ ਗਿਆ। ਤੇ ਜਿਹੜਾ ਇੱਕ ਇੰਚ ਵੱਧ ਪਾਉਣੇ, ਤਿੰਨ ਪਾਉਣੇ ਹੁੰਦੇ ਆਪਾਂ, ਇੱਕ ਇੰਚ ਜਿਹੜਾ ਘੱਟ ਹੁੰਦਾ ਪੱਟ ਦਾ ਉਹ ਹੁੰਦਾ। ਬਾਕੀ ਜੇ ਕਿਸੇ ਭੈਣ ਨੂੰ ਨਹੀਂ ਸਮਝ ਲੱਗਦੀ ਨਾ, ਇਹ ਫੋਨ ਵੀ ਕਰਕੇ ਪੁੱਛ ਸਕਦੇ ਹੋ। ਕੋਸ਼ਿਸ਼ ਕਰਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾਉਣ ਦੀ। ਬਾਕੀ ਜਿਹੜੀਆਂ ਬੀਬੀਆਂ ਭੈਣਾਂ ਸਾਡੇ ਤੋਂ ਕੱਪੜੇ ਲੈ ਕੇ ਭਰਾਵਾਂ ਵਾਸਤੇ ਜਾਂ ਬੱਚਿਆਂ ਵਾਸਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਭੇਜਣੇ ਹੁੰਦੇ ਆ, ਉਹ ਵੀ ਫੋਨ 'ਤੇ ਸੰਪਰਕ ਕਰ ਲਿਆ ਕਰੋ। ਪੂਰੇ ਵਧੀਆ ਕੁੜਤੇ ਪਜਾਮੇ, ਪੱਗਾਂ, ਪੈਂਟਾਂ, ਸ਼ਰਟਾਂ ਹੁੰਦੀਆਂ ਹਨਾ। ਤੇ ਆਜੋ ਆਪਾਂ ਇਹਨੂੰ ਨਿਸ਼ਾਨ ਚੱਕੀਏ ਹੁਣ ਇੱਥੋਂ ਢਾਈ ਇੰਚ ਤੇ ਆ ਲਾ ਲਿਆ ਮੈਂ ਨਿਸ਼ਾਨ। ਤੇ ਬੈਕ ਤੋਂ ਕਿੰਨਾ ਆਪਾਂ ਚੱਕਾਂਗੇ? ਡੇਢ ਇੰਚ। ਸਾਰਿਆਂ ਦੇ ਡੇਢ ਨਹੀਂ ਚੱਕਣਾ ਗਾ, ਜੇ ਕੋਈ ਬੰਦਾ ਥੋੜ੍ਹਾ ਭਾਰਾ ਜਾਂ ਕੋਈ ਬੀਬੀ ਭਾਰੀ ਆ, ਉਹਦੇ ਪੌਣੇ ਦੋ ਜਾਂ ਦੋ ਇੰਚ ਵੀ ਚੱਕ ਸਕਦੇ ਆ। ਤੇ ਇੱਥੋਂ ਆਹ ਨਿਸ਼ਾਨ ਕਿੰਨਾ ਰੱਖਣਾ? ਦੋ ਤੇ ਦੋ, ਠੀਕ ਆ। ਇੱਥੋਂ ਕਿੰਨਾ ਰੱਖਣਾ? ਲਓ ਡੇਢ ਇੰਚ, ਠੀਕ ਆ। ਆਹ ਚੀਜ਼ਾਂ ਦਾ ਧਿਆਨ ਰੱਖਣਾ ਗਾ। ਕੰਮ ਦੀ ਪੂਰੀ ਬਰੀਕੀ ਦੇ ਵਿੱਚ ਜਾਇਆ ਕਰੋ ਵੀ ਭਾਵੇਂ ਆਪਣਾ ਆਪ ਦਾ ਸੂਟ ਆ ਭਾਵੇਂ ਗਾਹਕ ਦਾ ਹਨਾ, ਲਾਂਭੇ ਦੀ ਗੁੰਜਾਇਸ਼ ਨਾ ਰੱਖਿਆ ਕਰੋ। ਇਹ ਇਸ ਤਰ੍ਹਾਂ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਆਹ ਨਿਸ਼ਾਨ ਚੱਕਾਂਗੇ। ਮੇਰੀ ਆਵਾਜ਼ ਦੀ ਜਾਂ ਕਿਸੇ ਵੀ ਚੀਜ਼ ਦੀ ਦਿੱਕਤ ਆਉਂਦੀ ਆ ਜਾਂ ਕੈਮਰਾ ਹਿਲਦਾ, ਉਹ ਕਮੈਂਟ ਬਾਕਸ ਦੇ ਵਿੱਚ ਆ ਕੇ ਤੁਸੀਂ ਦੱਸ ਦਿਆ ਕਰੋ ਹਨਾ, ਕਿਉਂਕਿ ਬੱਚੇ ਮਾੜਾ ਮੋਟਾ ਕੈਮਰਾ ਨਾ ਇੱਧਰ ਉੱਧਰ ਹਿਲਾਉਂਦੇ ਰਹਿੰਦੇ ਆ। ਲਓ ਜੀ, ਜਦੋਂ ਤੁਸੀਂ ਦੱਸਦੇ ਹੋ ਫਿਰ ਮੈਂ ਉਹ ਚੀਜ਼ ਦੇ ਵਿੱਚ ਵੀ ਕੋਸ਼ਿਸ਼ ਕਰਦਾ ਵੀ ਵੱਧ ਤੋਂ ਵੱਧ ਸੁਧਾਰ ਹੋਵੇ। ਕੋਈ ਵੀ ਤੁਹਾਡੇ ਕੋਲੇ ਕੋਈ ਵਧੀਆ ਸੁਝਾਅ ਹੁੰਦਾ ਨਾਲ ਨਾਲ ਉਹ ਵੀ ਦਿਆ ਕਰੋ। ਲਓ ਜੀ, ਪਹਿਲਾਂ ਆਪਾਂ ਨਿਸ਼ਾਨ ਚੱਕ ਲਈਏ, ਫਿਰ ਗੱਲਾਂ ਬਾਤਾਂ ਆਪਾਂ ਬਾਅਦ ਦੇ ਵਿੱਚ ਕਰਾਂਗੇ। ਠੀਕ ਆ, ਇਸੇ ਤਰ੍ਹਾਂ ਹੀ ਆਪਾਂ ਨਿਸ਼ਾਨ ਲਾਵਾਂਗੇ ਇੱਥੋਂ ਹਲਕਾ ਹਲਕਾ ਇਸ ਤਰ੍ਹਾਂ, ਠੀਕ ਆ। ਹੁਣ ਬੈਕ ਝੋਲੀ ਆਪਾਂ ਦੇਖਾਂਗੇ ਅਗਲੀ ਕਿੰਨੀ ਹੈ, ਬਾਰਾਂ, ਤੇ ਬੈਕ ਝੋਲੀ ਕਿੰਨੀ ਹੈ, ਇਹ ਇਸ ਤਰ੍ਹਾਂ। ਆਹ ਦੇਖੋ ਕਿੰਨੀ ਆ, ਸਤਾਰਾਂ ਤੋਂ ਘੱਟ, ਯਾਨੀ ਕਿ ਪੌਣੇ ਪੰਦਰਾਂ, ਸਾਢੇ ਚੌਦਾਂ ਝੋਲੀ ਬੈਕ ਰਹਿ ਜੂ ਤੇ ਬਿਲਕੁਲ ਸਹੀ ਆਊਗੀ। ਬੈਕ ਝੋਲੀ ਹਮੇਸ਼ਾ ਵੱਡੀ ਰੱਖਣੀ ਹੁੰਦੀ ਆ, ਜੇ ਇੱਕੋ ਜਿਹੀਆਂ ਝੋਲੀਆਂ ਰੱਖਤੀਆਂ ਤਾਂ ਪਜਾਮਾ ਵੀ ਅੰਦਰ ਚੜੂਗਾ, ਬਾਕੀ ਜਦੋਂ ਆਪਾਂ ਬੈਠਾਂਗੇ ਪਜਾਮਾ ਪਿੱਛੇ ਤੋਂ ਥੱਲੇ ਲਹਿ ਜਾਂਦਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ, ਠੀਕ ਆ। ਕਿਸੇ ਨੂੰ ਨਹੀਂ ਸਮਝ ਆਉਂਦੀ ਤੁਸੀਂ ਮੈਂ ਦੁਬਾਰੇ ਦੁਬਾਰੇ ਕਹਿਣਾ ਫੋਨ 'ਤੇ ਪੁੱਛ ਲਿਆ ਕਰੋ। ਲਓ ਜੀ, ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ ਇਸ ਤਰ੍ਹਾਂ।
ਇੱਥੋਂ ਆ ਕੇ ਨਾ ਇੱਥੇ ਲਾ ਕੇ ਟੱਕ, ਇੱਥੋਂ ਹਲਕਾ ਜਿਹਾ ਬਾਹਰ ਨੂੰ ਲਾਜ਼ਮੀ ਕੱਢਣਾ ਗਾ, ਨਹੀਂ ਤਾਂ ਜਦੋਂ ਆਪਾਂ ਤਰਪਾਈ ਕਰਾਂਗੇ ਜਾਂ ਸਿਉਣ ਮਾਰਾਂਗੇ ਇੱਥੇ ਵਲ ਪੈਣਗੇ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਣਾ ਖਾਸ ਕਰਕੇ। ਹੁਣ ਆਪਾਂ ਇਸ ਇੱਥੋਂ ਸ਼ੁਰੂ ਕਰਾਂਗੇ, ਜਿਹੜੀ ਆ ਕਾਟ ਆ ਨਾ ਇੱਥੋਂ ਇੱਥੋਂ ਨਹੀਂ ਸ਼ੁਰੂ ਕਰਨੀ, ਕੰਨੀ ਆਪਾਂ ਨਾਲ ਤਾਂ ਲਾ ਦੇਂਗੇ ਜੀ ਇੱਥੋਂ, ਠੀਕ ਆ। ਇਸ ਤਰ੍ਹਾਂ ਇੱਥੇ ਰੋਕ ਕੇ ਜਿਵੇਂ ਆਪਾਂ ਉਧਰ ਕੀਤਾ ਨਾ ਬਾਹਰ ਨੂੰ, ਇਸੇ ਤਰ੍ਹਾਂ ਹੀ ਇੱਧਰ। ਹਾਂ, ਹੁਣ ਇੱਥੋਂ ਆਪਾਂ ਨੇ ਆਹ ਨੇੜੇ ਕਰਕੇ ਦਿਖਾਇਓ ਕੈਮਰਾ, ਇਸ ਤਰ੍ਹਾਂ ਇਹ ਇਹ ਆਹ, ਠੀਕ ਹੈ ਜੀ। ਇੱਧਰ ਵੀ ਕੱਟਿਆ ਗਿਆ। ਹੁਣ ਆਪਾਂ ਇਹਨੂੰ ਮੋੜ ਕੇ ਦੇਖਾਂਗੇ, ਆਹ ਬਿਲਕੁਲ ਸਹੀ ਆ, ਠੀਕ ਆ। ਇੱਥੇ ਆਪਾਂ ਜਦੋਂ ਸਾਰਾ ਪਜਾਮਾ ਤਿਆਰ ਹੋ ਜਾਂਦਾ, ਪ੍ਰੈਸ ਦੇ ਨਾਲ ਕੱਚੀ ਪਾ ਲਿਆ ਕਰੋ। ਜਿਹੜੀਆਂ ਭੈਣਾਂ ਨੂੰ ਮੈਂ ਵਾਰ-ਵਾਰ ਕਹਿੰਦਾ ਨਹੀਂ ਬਣਾਉਣਾ ਆਉਂਦਾ, ਨਹੀਂ ਕੱਚੀ ਕੋਈ ਵੀ ਚੀਜ਼ ਨਹੀਂ ਪਾਉਣੀ ਆਉਂਦੀ ਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਲਾਜ਼ਮੀ ਦੱਸਿਆ ਕਰੋ ਬਈ ਸਾਨੂੰ ਆਹ ਚੀਜ਼ ਦਿੱਕਤ ਆਉਂਦੀ ਆ ਤੇ ਅਗਲੇ ਵਾਰ ਤੁਸੀਂ ਆਹ ਚੀਜ਼ 'ਤੇ ਵੀਡੀਓ ਬਣਾਓ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਵੀਡੀਓ ਦੀ ਲੋੜ ਹੁੰਦੀ ਹੈ ਨਾ, ਫਰਾਕਾਂ ਵਗੈਰਾ ਨੂੰ ਛੱਡ ਕੇ, ਕਿਉਂਕਿ ਉਹ ਮੈਂ ਕਾਫੀ ਵਾਰੀ ਦੱਸਿਆ ਵੀ ਜਿਹੜੀਆਂ ਸਾਡੇ ਕੋਲ ਜਮਾਂ ਸਿੰਪਲ ਕੰਮ ਹੁੰਦਾ, ਫਰਾਕਾਂ ਵਗੈਰਾ ਨਹੀਂ ਬਣਾਉਂਦੇ, ਹਨਾ। ਤਾਂ ਜਿਵੇਂ ਕੁੜਤੇ ਪਜਾਮੇ ਹੁੰਦੇ ਆ, ਪੈਂਟਾਂ ਸ਼ਰਟਾਂ, ਲੇਡੀ ਸੂਟ, ਇਹਨਾਂ ਚੋਂ ਕਿਸੇ ਵੀ ਚੀਜ਼ ਬਾਰੇ ਤੁਸੀਂ ਪੁੱਛ ਸਕਦੇ ਹੋ, ਠੀਕ ਆ। ਤਾਂ ਮੈਂ ਉਸ ਟੌਪਿਕ 'ਤੇ ਵੀਡੀਓ ਲਾਜ਼ਮੀ ਪਾਊਂਗਾ। ਬਾਕੀ ਰਹੀ ਗੱਲ ਸਿਲਾਈ ਦੀ, ਉਹ ਆਪਾਂ ਜਲਦੀ ਜਲਦੀ ਹੁਣ ਜਿਵੇਂ ਦੀਵਾਲੀ ਟੱਪ ਗਈ ਨਾ, ਹੁਣ ਕੰਮ ਥੋੜ੍ਹਾ ਠੀਕ ਹੋ ਜਾਂਦਾ ਹੈ ਨਾ। ਇਸ ਤੋਂ ਪਹਿਲਾਂ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ ਸਾਨੂੰ ਆਪ ਨੂੰ, ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦਾ ਸੀਗਾ। ਕੱਲ੍ਹ ਹੀ ਫ੍ਰੀ ਹੋਏ ਆ, ਅੱਜ ਵਿਸ਼ਵਕਰਮਾ ਡੇ ਸੀਗਾ। ਬਾਕੀ ਸਾਰੀਆਂ ਭੈਣਾਂ ਨੂੰ ਤੇ ਭਰਾਵਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਬਾਕੀ ਮਿਲਦੇ ਹਾਂ ਜੀ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।